ਆ ਹੁਣ ਆਹ ਨਵਾਂ ਕੰਮ ਚਲਾਇਆ, ਵੋਟਾਂ ਲੈਣ ਦਾ ਟਾਈਮ ਆ ਗਿਆ। ਹੁਣ ਕਦੀ ਲੁਧਿਆਣੇ ਜ਼ਿਲ੍ਹੇ 'ਚ, ਕਦੀ ਕਪੂਰਥਲੇ ਕੇ ਜਲੰਧਰ 'ਚ ਹੁਣ ਐਨਕਾਊਂਟਰ ਸ਼ੁਰੂ ਕਰਤੇ। ਕੱਲ੍ਹ ਇੱਕ ਬੰਦਾ ਮਾਰਿਆ, ਕਹਿੰਦੇ ਉਹਦੀਆਂ ਦੋਨੋਂ ਬਾਹਾਂ ਜਿਹੜੀਆਂ ਉਹਨਾਂ ਦੇ ਵਿੱਚ ਉਹ ਵੱਜੀ ਸੀ ਹੱਥ ਕੜੀ, ਹੱਥ ਕੜੀ ਵੱਜੀ ਸੀ ਤੇ ਉਹ ਹੱਥ ਕੜੀ ਵੱਜਣ ਦੇ ਬਾਵਜੂਦ, ਦੋਨੋਂ ਬਾਹਾਂ ਵੱਜਣ ਦੇ ਬਾਵਜੂਦ ਗੁੱਟ ਬੰਨੇ ਸੀ, ਉਹ ਗੋਲੀ ਮਾਰਤੀ ਉਹਨੇ ਪੁਲਿਸ ਵਾਲੇ ਨੂੰ। ਪੁਲਿਸ ਵਾਲਾ ਬਚ ਗਿਆ, ਉਹਨੂੰ ਮਾਰਤਾ। ਸੋ ਕਹਿਣ ਦਾ ਮਤਲਬ ਵੋਟਾਂ ਵਾਸਤੇ ਹਰ ਕੰਮ ਹੋ ਸਕਦਾ।
Partap Singh Bajwa ਦੀ ਇਹ ਸਪੀਚ ਇੱਕੀ ਦਸੰਬਰ ਨੂੰ ਜਗਰਾਉਂ ਧਰਨੇ ਦੀ ਹੈ। ਇੱਥੇ Punjab Congress ਨੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਮਾਨ ਸਰਕਾਰ ਦੇ ਖਿਲਾਫ ਧਰਨਾ ਦਿੱਤਾ ਸੀ। ਇਸ ਦੌਰਾਨ Partap Singh Bajwa ਨੇ ਪੁਲਿਸ ਕਾਰਵਾਈ ਤੇ ਸਵਾਲ ਚੁੱਕੇ। ਉਸ ਪੁਲਿਸ ਕਾਰਵਾਈ ਤੇ ਜਿਸ ਦੀ ਤਾਰੀਫ ਵੀਹ ਦਸੰਬਰ ਨੂੰ ਉਹਨਾਂ ਦੀ ਹੀ ਪਾਰਟੀ ਦੇ ਅੰਮ੍ਰਿਤਸਰ ਤੋਂ ਐਮਪੀ Gurjeet Singh Aujla ਨੇ ਕੀਤੀ ਸੀ। ਇਹ ਸੋਸ਼ਲ ਮੀਡੀਆ ਪੋਸਟ Gurjeet Singh Aujla ਦੀ ਹੈ। ਔਜਲਾ ਨੇ ਇਸ ਦੇ ਵਿੱਚ ਲਿਖਿਆ ਹੈ ਕਿ Punjab ਪੁਲਿਸ ਵੱਲੋਂ ਨਸ਼ੇ, ਗੈਂਗਸਟਰਾਂ ਤੇ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਵਿੱਢੀ ਮੁਹਿੰਮ ਵਿੱਚ ਮਿਲਣ ਵਾਲੀਆਂ ਕਾਮਯਾਬੀਆਂ ਕਾਰਨ ਆਮ ਨਾਗਰਿਕ ਰਾਹਤ ਮਹਿਸੂਸ ਕਰ ਰਹੇ ਹੈ। ਉਹ ਸਰਕਾਰ ਅਤੇ ਪੁਲਿਸ ਫੋਰਸ ਦੀ ਹੌਸਲਾ ਅਫਜ਼ਾਈ ਕਰਦੇ ਨੇ। ਉਮੀਦ ਵੀ ਜਤਾਈ ਕਿ Punjab ਬਦਨਾਮ ਸੂਬਿਆਂ ਦੀ ਸੂਚੀ ਦੇ ਵਿੱਚੋਂ ਜਲਦ ਬਾਹਰ ਹੋਵੇਗਾ। ਹੁਣ ਜਿਹੜੀ ਪੁਲਿਸ ਕਾਰਵਾਈ ਦੀਆਂ Gurjeet Singh Aujla ਨੇ ਤਾਰੀਫਾਂ ਦੇ ਪੁਲ ਬੰਨੇ ਨੇ, ਉਸੇ ਪੁਲਿਸ ਕਾਰਵਾਈ ਤੇ Partap Singh Bajwa ਨੇ ਸਵਾਲ ਚੁੱਕੇ ਨੇ, ਕਿਉਂਕਿ ਪਿਛਲੇ ਦਿਨਾਂ ਵਿੱਚ Punjab ਪੁਲਿਸ ਨੇ ਵੱਖ-ਵੱਖ ਐਨਕਾਊਂਟਰਾਂ ਦੇ ਦੌਰਾਨ ਕਈ ਗੈਂਗਸਟਰਾਂ ਨੂੰ ਦਬੋਚਿਆ। ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਵਿੱਚ ਪੁਲਿਸ ਨੇ ਇੱਕ ਗੈਂਗਸਟਰ ਨੂੰ ਉਸ ਸਮੇਂ ਢੇਰ ਕਰ ਦਿੱਤਾ ਸੀ ਜਦੋਂ ਉਹ ਹੱਥਕੜੀ ਦੇ ਸਣੇ ਫਰਾਰ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ। ਅੰਮ੍ਰਿਤਸਰ ਦੇ ਵਿੱਚ ਇਸ ਐਨਕਾਊਂਟਰ ਬਾਅਦ ਔਜਲਾ ਨੇ ਪੁਲਿਸ ਦੀ ਕਾਰਵਾਈ ਦੀ ਸ਼ਲਾਘਾ ਕੀਤੀ, ਪਰ ਬਾਜਵਾ ਉਸੇ ਐਨਕਾਊਂਟਰ ਨੂੰ ਲੈ ਕੇ ਮਾਨ ਸਰਕਾਰ ਨੂੰ ਕੋਸਦਿਆਂ ਇਸ ਨੂੰ ਵੋਟ ਰਾਜਨੀਤੀ ਦੱਸ ਰਹੇ ਨੇ।
ਆ ਹੁਣ ਆਹ ਨਵਾਂ ਕੰਮ ਚਲਾਇਆ, ਵੋਟਾਂ ਲੈਣ ਦਾ ਟਾਈਮ ਆ ਗਿਆ। ਹੁਣ ਕਦੀ ਲੁਧਿਆਣੇ ਜ਼ਿਲ੍ਹੇ 'ਚ, ਕਦੀ ਕਪੂਰਥਲੇ ਕੇ ਜਲੰਧਰ 'ਚ ਹੁਣ ਐਨਕਾਊਂਟਰ ਸ਼ੁਰੂ ਕਰਤੇ। ਕੱਲ੍ਹ ਇੱਕ ਬੰਦਾ ਮਾਰਿਆ, ਕਹਿੰਦੇ ਉਹਦੀਆਂ ਦੋਨੋਂ ਬਾਹਾਂ ਜਿਹੜੀਆਂ ਉਹਨਾਂ ਦੇ ਵਿੱਚ ਉਹ ਵੱਜੀ ਸੀ ਹੱਥ ਕੜੀ, ਹੱਥ ਕੜੀ ਵੱਜੀ ਸੀ ਤੇ ਉਹ ਹੱਥ ਕੜੀ ਵੱਜਣ ਦੇ ਬਾਵਜੂਦ, ਦੋਨੋਂ ਬਾਹਾਂ ਵੱਜਣ ਦੇ ਬਾਵਜੂਦ ਗੁੱਟ ਬੰਨੇ ਸੀ, ਉਹ ਗੋਲੀ ਮਾਰਤੀ ਉਹਨੇ ਪੁਲਿਸ ਵਾਲੇ ਨੂੰ। ਪੁਲਿਸ ਵਾਲਾ ਬਚ ਗਿਆ, ਉਹਨੂੰ ਮਾਰਤਾ। ਸੋ ਕਹਿਣ ਦਾ ਮਤਲਬ ਵੋਟਾਂ ਵਾਸਤੇ ਹਰ ਕੰਮ ਹੋ ਸਕਦਾ।
ਇਸ ਤੋਂ ਪਹਿਲਾਂ Partap Singh Bajwa ਨੇ Navjot Singh Sidhu ਦੀਆਂ ਵੱਖਰੀਆਂ ਸਰਗਰਮੀਆਂ ਨੂੰ ਲੈ ਕੇ ਕੋਸਿਆ ਸੀ। ਜਵਾਬ ਵਿੱਚ ਸਿੱਧੂ ਨੇ ਉਲਟਾ ਉਹਨਾਂ ਦੀ ਹੀ ਲੀਡਰਸ਼ਿਪ ਤੇ ਸਵਾਲ ਚੁੱਕੇ ਸੀ। ਜਿਹੜੀ Punjab Congress ਲੋਕ ਸਭਾ ਚੋਣਾਂ ਦੇ ਵਿੱਚ ਇਕਜੁੱਟਤਾ ਦੇ ਨਾਲ ਜਾਣ ਦਾ ਦਮ ਭਰ ਰਹੀ ਹੈ, ਉਸੇ ਪਾਰਟੀ ਦੇ ਲੀਡਰਾਂ ਦੇ ਬਿਆਨ ਕਈ ਸਵਾਲ ਖੜੇ ਕਰਦੇ ਨੇ।